ਇਹ ਵੀ ਸਪਸ਼ਟ ਹੈ ਕਿ ਉਹਦੇ ਸਾਢੂ ਨੂੰ ਦੋ ਅਕਾਲੀ ਲੀਡਰ, ਜਿਨ੍ਹਾਂ ਦਾ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਪਤਾ ਹੈ, ਜਿਨ੍ਹਾਂ 'ਚ ਇੱਕ ਨਾਂ ਆ ਰਿਹਾ ਬੰਟੀ ਰੋਮਾਣਾ ਤੇ ਦੂਜਾ ਰੋਜੀ ਗੰਦੀ ਦਾ, ਉਹ ਲਿਜਾ ਕੇ ਕਿਸੇ ਲਾਲਚ ਦੇ ਅਧੀਨ ਉਹਨਾਂ ਤੋਂ ਬਿਆਨ ਦਵਾਏ। ਜੇ ਇਹਨਾਂ ਨੂੰ ਪਤਾ ਸੀ ਤਾਂ ਇਹਨਾਂ ਨੇ ਜਥੇਦਾਰ ਲਾਏ ਕਿਉਂ ਗਏ? ਜੇ ਅੱਜ ਹਟਾਇਆ ਗਿਆ ਉਹ ਸਿਰਫ ਬਹਾਨੇ, ਉਹਦਾ ਕਾਰਨ ਇੱਕੋ ਹੀ ਹੈ ਕਿਉਂਕਿ ਅਧੂਰੀ ਸਜ਼ਾ ਉਹਨੂੰ ਵੀ ਇਹ ਪ੍ਰਵਾਨ ਕਰਨ ਲਈ ਤਿਆਰ ਨਹੀਂ ਬਾਦਲ ਪਰਿਵਾਰ। ਉਹ ਸਮਝਦਾ ਵੀ ਮੈਂ ਹੀ ਸਭ ਕੁਛ ਹਾਂ, ਮੈਂ ਹੀ ਅਕਾਲ ਤਖਤ ਹਾਂ, ਮੈਂ ਹੀ ਗੁਰੂ ਗ੍ਰੰਥ ਸਾਹਿਬ ਹਾਂ। ਤੇ ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ, ਨਾ ਕਿਸੇ ਪੰਥ ਨੂੰ ਕੋਈ ਸ਼ੱਕ ਆ, ਨਾ ਕਿਸੇ ਹੋਰ ਭਾਵੇਂ ਪੰਥ ਨਾਲ ਨਹੀਂ ਸੰਬੰਧਿਤ ਉਸ ਵਿਅਕਤੀ ਨੂੰ ਸ਼ੱਕ ਆ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਜੋ ਅਕਾਲ ਤਖ਼ਤ ਸਾਹਿਬ ਤੇ ਫੈਸਲਾ ਹੋਇਆ ਉਹਦੇ ਕਾਰਨ ਹਟਾਇਆ ਗਿਆ। ਜੇ ਅਕਾਲ ਤਖਤ ਦੇ ਜਥੇਦਾਰ ਦੀ ਤੇ ਜਿਹੜੇ ਅਨੰਦਪੁਰ ਸਾਹਿਬ ਦੇ ਜਥੇਦਾਰ ਆ ਉਹਨਾਂ ਦੀ ਜ਼ਮੀਰ ਵੀ ਜਾਗਦੀ ਨਹੀਂ, ਉਹ ਵੀ ਲਾਲਚਾਂ ਦੇ ਵਿੱਚ ਆ ਕੇ ਕਿਸੇ ਤਰ੍ਹਾਂ ਦੀ ਆਪਣੀ ਅਣਗਹਿਲੀ ਕਰ ਰਹੇ ਆ ਤੇ ਕਰਨਗੇ, ਤਾਂ ਉਹਨਾਂ ਨੂੰ ਵੀ ਨਤੀਜੇ ਜਿਵੇਂ ਪਹਿਲਾਂ ਗਿਆਨੀ ਗੁਰਬਚਨ ਸਿੰਘ ਨੂੰ ਪੰਥ ਨੇ ਸਰਬੱਤ ਖਾਲਸਾ ਕਰਕੇ ਨਤੀਜੇ ਭੁਗਤਾਏ, ਉਸੇ ਤਰ੍ਹਾਂ ਇਹਨਾਂ ਨੂੰ ਵੀ ਉਹਨਾਂ ਰੁਤਬਿਆਂ 'ਤੇ ਰਹਿਣ ਦਾ ਕੋਈ ਅਧਿਕਾਰ ਨਹੀਂ ਰਹਿਣਾ। ਇਸੇ ਤਰ੍ਹਾਂ ਜੇ ਕੋਈ ਥੋੜ੍ਹੇ ਬਹੁਤੇ ਇੱਕ ਅੱਧਾ ਕੋਈ ਅਕਾਲੀ ਬਚਿਆ, ਉਹ ਬਲਵਿੰਦਰ ਸਿੰਘ ਭੂੰਦੜ ਤੇ ਧਾਮੀ ਸਾਹਿਬ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਉਹ ਆਪਦੀ ਜ਼ਮੀਰ ਨਾ ਮਾਰਨ। ਉਹ ਪੰਥ ਦੇ ਵਿੱਚ, ਪੰਜਾਬ ਦੇ ਵਿੱਚ ਆਉਂਦੇ ਆਉਂਦੇ ਰਹਿੰਦੇ ਆ, ਜਾਂਦੇ ਰਹਿੰਦੇ ਆ, ਆਪਦੀ ਜ਼ਮੀਰ ਮਾਰ ਕੇ, ਝੂਠ ਬੋਲ ਕੇ, ਇਹਨਾਂ ਤਖਤਾਂ ਨਾਲ ਇੱਕ ਤਰ੍ਹਾਂ ਦੀ ਧੱਕੇਸ਼ਾਹੀ ਕਰਕੇ ਉਹ ਆਪ ਹੀ ਖੱਜਲ ਖੁਆਰ ਹੋਣਗੇ। ਤਖਤਾਂ ਦੀ ਇੱਜ਼ਤ ਨੂੰ ਤਖਤਾਂ ਦੇ ਜਥੇਦਾਰ ਜਿਹੜੇ ਸੱਚ ਤੇ ਖੜਨਗੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਪੰਥ ਬਹੁਤ ਬਲਵਾਨ ਹੈ। ਹੁਣ ਸੁਖਦੇਵ ਸਿੰਘ ਢੀਂਡਸੇ ਦੀ ਉਮਰ ਆ ਜਿਹੜੀ ਉੱਪਰ ਜਾਣ ਦਾ ਉਹਦਾ ਸਮਾਂ ਨੇੜੇ ਹੈ ਤੇ ਉਹ ਘੱਟ ਤੋਂ ਘੱਟ ਆਪਦਾ ਮੁੱਖ ਆ ਜਿਹੜਾ ਇਸ ਸੰਸਾਰ 'ਚ ਉੱਪਰ ਮੁੱਖ ਕਿਹਦਾ ਕਿਵੇਂ ਜਾਣਾ ਇਹ ਤਾਂ ਜਾਣਦਾ ਗੁਰੂ। ਇਹ ਵਿਅਕਤੀ ਨੂੰ ਕਿਸੇ ਨੂੰ ਕੋਈ ਕਹਿਣ ਦਾ ਅਧਿਕਾਰ ਨਹੀਂ। ਇੱਕ ਜਿਹੜਾ ਸੰਸਾਰੀ ਤੌਰ ਤੇ ਅਸੀਂ ਵਿਚਰ ਰਹੇ ਹਾਂ ਉਹਦੇ 'ਚ ਆਪਦੇ ਮੁੱਖ ਨੂੰ ਥੋੜ੍ਹਾ ਬਹੁਤਾ ਸਾਫ਼ ਕਰਕੇ ਜਾਣ।
ਤੁਸੀਂ ਦੇਖ ਰਹੇ ਹੋ Rozana Spokesman. ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਉਹਨਾਂ ਦੀ ਸੇਵਾਵਾਂ ਤੋਂ ਫਾਰਗ ਕਰ ਦਿੱਤਾ ਗਿਆ ਪੰਦਰਾਂ ਦਿਨਾਂ ਦੇ ਲਈ। ਹਾਲਾਂਕਿ ਉਹਨਾਂ ਨੇ ਇਸ ਗੱਲ ਦਾ ਪਹਿਲੇ ਪ੍ਰਗਟਾਵਾ ਕੀਤਾ ਸੀ, ਕਿਉਂਕਿ ਉਹਨਾਂ ਨੇ ਖੁੱਲ੍ਹ ਕੇ ਜਿਹੜਾ ਸੰਗਤ ਦੇ ਅੱਗੇ ਵੀ ਗੱਲ ਰੱਖੀ ਸੀ ਕਿ ਕਿਸ ਤਰੀਕੇ ਨਾਲ ਉਹਨਾਂ ਦੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ ਇੱਕ ਧੜੇ ਵੱਲੋਂ। ਖਾਸ ਤੌਰ ਦੇ ਉੱਤੇ ਉਹਨਾਂ ਨੇ ਨਿਸ਼ਾਨਾ ਸਾਧਿਆ ਸੀ ਬਾਦਲ ਪਰਿਵਾਰ ਤੇ, ਤਾਂ ਉਹਨਾਂ ਨੂੰ ਪੰਦਰਾਂ ਦਿਨਾਂ ਲਈ ਫਾਰਗ ਕਰ ਦਿੱਤਾ ਗਿਆ। ਉਹਨਾਂ ਦੇ ਲੀਗਲ ਵਿੰਗ ਵਿੰਗ ਵੱਲੋਂ ਵੀ ਜਿਹੜਾ ਅਕਾਲੀ ਦਲ ਤੇ ਗੱਲ ਕਰ ਲਈਏ ਸੁਖਬੀਰ ਸਿੰਘ ਬਾਦਲ ਨਿਸ਼ਾਨਾ ਸਾਧਿਆ ਗਿਆ। ਤੇ ਸਾਰੀ ਗੱਲਬਾਤ ਕਰਦੇ ਹਾਂ, ਸਾਡੇ ਨਾਲ ਖਾਸ ਤੌਰ ਦੇ ਉੱਤੇ ਗੁਰਦੀਪ ਸਿੰਘ ਬਰਾੜ ਨੇ, ਜਿਹੜੇ ਪੰਜਾਬ ਦੇ ਪ੍ਰਧਾਨ ਨੇ ਸ਼ੇਰੇ ਪੰਜਾਬ ਅਕਾਲੀ ਦਲ ਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਇੱਕ ਵੱਡਾ ਵਿਵਾਦ ਫਿਰ ਸ਼ੁਰੂ ਹੋ ਗਿਆ ਜੀ। ਦੋ ਦਸੰਬਰ ਨੂੰ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਸਜ਼ਾ ਸੁਣਾਈ ਗਈ ਸੀ ਸੁਖਬੀਰ ਸਿੰਘ ਬਾਦਲ ਤਮਾਮ ਅਕਾਲੀ ਲੀਡਰਾਂ ਨੂੰ। ਉਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੁੰਦਾ ਉਹਨਾਂ ਦੇ ਸਾਂਢੂ ਦਾ, ਜਥੇਦਾਰ ਨੂੰ ਉਹਨੂੰ ਕੈਮਰੇ ਅੱਗੇ ਲਿਆਇਆ ਜਾਂਦਾ, ਇੰਟਰਵਿਊਜ਼ ਕਰਾਈ ਜਾਂਦੀ ਹੈ, ਤੇ ਉਹ ਖਦਸ਼ਾ ਜਥੇਦਾਰ ਜੀ ਨੇ ਪਹਿਲਾਂ ਹੀ ਜਤਾਤਾ ਸੀ ਉਹਨੂੰ, ਤੁਸੀਂ ਅਸਤੀਫਾ ਲੈਣਾ ਮੈਂ ਦਿੱਤਾ ਹੋਇਆ, ਦੁਬਾਰੇ ਮੈਂ ਦੇਣਾ ਨਹੀਂ, ਕੱਢਣਾ ਕੱਢ ਦਿਓ। ਆਖਰਕਾਰ ਉਹ ਅੰਤਰਿਮ ਕਮੇਟੀ ਨੇ ਫੈਸਲਾ ਕੀਤਾ ਜੀ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਪੋਕਸਮੈਨ ਟੀਵੀ ਦਾ ਧੰਨਵਾਦੀ ਹਾਂ, ਸਾਰੀ ਟੀਮ ਦਾ, ਜਿਨ੍ਹਾਂ ਨੇ ਇੱਕ ਚਰਚਿਤ ਸਵਾਲ ਉੱਤੇ ਸਾਡੇ ਵਿਚਾਰ ਸੰਗਤ ਦੇ ਸਾਹਮਣੇ ਪੇਸ਼ ਕਰਨ ਦਾ ਮੌਕਾ ਦਿੱਤਾ। ਜਿੱਥੋਂ ਤੱਕ ਵਰਤਮਾਨ ਹਾਲਾਤ ਜੋ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਫੈਸਲੇ ਤੋਂ ਬਾਅਦ ਅਕਾਲੀ ਦਲ ਬਾਦਲ ਧੜੇ ਦੇ ਅੰਦਰੂਨੀ ਅਤੇ ਸੁਧਾਰ ਲਹਿਰ ਦੇ ਵਾਪਰ ਰਹੇ ਹਨ, ਇਹਦੇ ਬਾਰੇ 'ਚ ਮੈਂ ਬਹੁਤ ਸੰਖੇਪ 'ਚ ਦੋ ਤਿੰਨ ਮਿੰਟਾਂ 'ਚ ਆਪਣੇ ਵਿਚਾਰ ਰੱਖਣਾ ਚਾਹੁੰਦਾ। ਪਹਿਲੀ ਗੱਲ, ਜੋ ਫੈਸਲੇ ਸਿੰਘ ਸਾਹਿਬ ਨੇ ਉਸ ਦਿਨ ਕੀਤੇ ਉਹ ਭਾਵੇਂ ਅਧੂਰੇ ਸਨ। ਜੇ ਸੁਖਬੀਰ ਸਿੰਘ ਬਾਦਲ ਤੇ ਉਹਦੀ ਸਮੁੱਚੀ ਟੀਮ ਵਿੱਚੇ ਸੁਧਾਰ ਲਹਿਰ ਵਾਲੇ ਇਹ ਮੰਨਦੇ ਆ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੇ ਹਮਾਇਤ ਕੀਤੀ, ਉਹਨਾਂ ਦੀ ਪੁਸ਼ਤ ਪਨਾਹੀ ਕੀਤੀ, ਬਹਿਬਲ ਕੋਟਕਪੂਰਾ ਕਾਂਡ ਦੇ ਵਿੱਚ ਗੋਲੀਆਂ ਚਲਾਈਆਂ, ਸ਼੍ਰੋਮਣੀ ਅਕਾਲੀ ਦਲ ਨੂੰ ਤਬਾਹ ਕੀਤਾ, ਹੋਰ ਜਿੰਨੇ ਸਵਾਲ ਸੀ ਉਹਨਾਂ ਨੇ ਸਾਰੇ ਅਕਾਲ ਤਖਤ ਨੇ ਵੀ ਉਹਨਾਂ ਨੂੰ ਦੋਸ਼ੀ ਠਹਿਰਾਇਆ ਤੇ ਉਹਨਾਂ ਨੇ ਆਪ ਵੀ ਉਹਨਾਂ ਸਾਰੇ ਗੁਨਾਹਾਂ ਨੂੰ ਕਬੂਲ ਕੀਤਾ। ਫਿਰ ਜੋ ਸਜ਼ਾ ਦਿੱਤੀ ਗਈ ਸੀ ਉਹ ਘੱਟ ਸੀ। ਉਸ ਘੱਟ ਸਜ਼ਾ ਦੇ ਰੋਸ ਵਜੋਂ ਹੀ ਉਹ ਜ਼ਿਆਦਾਤਰ ਨਰਾਇਣ ਸਿੰਘ ਚੌੜਾ ਦੱਸ ਸਕਦੇ ਹਨ, ਉਹਨਾਂ ਨੇ ਗੁੱਸੇ 'ਚ ਆ ਕੇ, ਜਜ਼ਬਾਤ 'ਚ ਆ ਕੇ ਜੋ ਕੁਛ ਉੱਥੇ ਗੋਲੀ ਚਲਾਉਣ ਦੀ ਘਟਨਾ ਵਾਪਰੀ, ਉਹ ਸਾਰਾ ਇਹਨਾਂ ਘਟਨਾਵਾਂ ਦਾ ਹੀ ਇੱਕ ਕਾਰਨ ਸੀ। ਦੂਜੀ ਮੈਂ ਜੋ ਵਿਚਾਰ ਰੱਖਣਾ ਚਾਹੁੰਦਾ ਉਹ ਇਹ ਹੈ ਕਿ ਜੋ ਸਰਦਾਰ ਜਥੇਦਾਰ ਹਰਪ੍ਰੀਤ ਸਿੰਘ ਜੀ ਨੂੰ ਕੱਢਿਆ ਗਿਆ, ਇਹ ਇੱਕ ਚਿੱਟੇ ਦਿਨ ਵਾਂਗ ਸਾਫ਼ ਹੈ, ਕਿਉਂਕਿ ਜਿਹੜਾ ਦੋਸ਼ ਲਾਇਆ ਗਿਆ ਅੱਜ ਤੋਂ ਵੀਹ ਸਾਲ ਪਹਿਲਾਂ ਉਹਨਾਂ ਦੇ ਸਾਡੂ ਦਾ ਤਲਾਕ ਹੋ ਚੁੱਕਿਆ ਸੀ, ਨਸ਼ੇ ਦੇ ਵਿੱਚ ਉਹ ਜੇਲ੍ਹ ਜਾ ਚੁੱਕਿਆ ਸੀ, ਛੋਟੀਆਂ ਛੋਟੀਆਂ ਬੱਚੀਆਂ ਸੀ। ਇਹ ਬਿਲਕੁਲ ਝੂਠਾ ਇਲਜ਼ਾਮ। ਤੇ ਇਹ ਵੀ ਸਪਸ਼ਟ ਹੈ ਕਿ ਉਹਦੇ ਸਾਢੂ ਨੂੰ ਦੋ ਅਕਾਲੀ ਲੀਡਰ, ਜਿਨ੍ਹਾਂ ਦਾ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਪਤਾ ਹੈ, ਜਿਨ੍ਹਾਂ 'ਚ ਇੱਕ ਨਾਂ ਆ ਰਿਹਾ ਬੰਟੀ ਰੋਮਾਣਾ ਤੇ ਦੂਜਾ ਜਿਹੜਾ ਮੁਕਤਸਰ ਵਾਲਾ ਹਲਕਾ ਇੰਚਾਰਜ ਹੈ ਰੋਜੀ ਵਰਕੰਦੀ ਦਾ, ਉਹ ਲਿਜਾ ਕੇ ਕਿਸੇ ਲਾਲਚ ਦੇ ਅਧੀਨ ਉਹਨਾਂ ਤੋਂ ਬਿਆਨ ਦਵਾਏ। ਇਹਦਾ ਮੁੱਖ ਕਾਰਨ ਇਹ ਇਲਜ਼ਾਮ ਜੋ ਲਵਾਏ ਗਏ ਆ ਉਹਨਾਂ 'ਚ, ਜਾਂ ਜੋ ਵਿਰਸਾ ਸਿੰਘ ਨੇ ਇੱਕ ਕਿਹਾ ਵੀ ਮੈਨੂੰ ਇਹਨਾਂ ਨੇ ਆਹ ਲਫ਼ਜ਼ ਕਹੇ, ਇਹ ਸਾਰੇ ਇੱਕ ਬਹਾਨੇ ਆ। ਜੇ ਸਾਰਿਆਂ ਗੱਲਾਂ ਦੇ ਵਿੱਚ ਕੋਈ ਸੱਚਾਈ ਸੀ ਤੇ ਅੱਜ ਤੋਂ ਵੀਹ ਸਾਲ ਪਹਿਲਾਂ ਜੇ ਇਹਨਾਂ ਨੂੰ ਪਤਾ ਸੀ ਤੇ ਇਹਨਾਂ ਨੇ ਜਥੇਦਾਰ ਲਾਏ ਕਿਉਂ ਗਏ? ਜੇ ਅੱਜ ਹਟਾਇਆ ਗਿਆ ਉਹ ਸਿਰਫ ਬਹਾਨੇ ਆ। ਉਹਦਾ ਕਾਰਨ ਇੱਕੋ ਹੀ ਹੈ, ਕਿਉਂਕਿ ਅਧੂਰੀ ਸਜ਼ਾ ਉਹਨੂੰ ਵੀ ਇਹ ਪ੍ਰਵਾਨ ਕਰਨ ਲਈ ਤਿਆਰ ਨਹੀਂ ਬਾਦਲ ਪਰਿਵਾਰ। ਉਹ ਸਮਝਦਾ ਵੀ ਮੈਂ ਹੀ ਸਭ ਕੁਛ ਹਾਂ, ਮੈਂ ਹੀ ਅਕਾਲ ਤਖਤ ਹਾਂ, ਮੈਂ ਹੀ ਗੁਰੂ ਗ੍ਰੰਥ ਸਾਹਿਬ ਹਾਂ। ਅਸਲ 'ਚ ਵਿਪਰੀਤ ਬੁੱਧੀ ਤੇ ਲੇਖਕ ਵਾਲੀ ਇਸ ਪਰਿਵਾਰ ਦਾ ਤੇ ਜਿਹੜੇ ਜਿਹੜੇ ਗੁਨਾਹਗਾਰ ਸਾਰੇ ਹੈ ਉਹਨਾਂ ਦੇ ਖਾਤਮੇ ਦਾ ਸਮਾਂ ਆ ਗਿਆ ਰਾਜਸੀ ਤੌਰ ਤੇ। ਦੂਸਰੇ ਜਿਹੜੇ ਪਰਿਵਾਰਕ ਤੌਰ ਤੇ, ਸਮਾਜਿਕ ਤੌਰ ਤੇ ਉਹ ਪ੍ਰਮਾਤਮਾ ਜਾਣਦਾ ਕੀ ਵਾਪਰਨਾ, ਪਰ ਰਾਜਸੀ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਖਾਤਮੇ ਦਾ ਸਮਾਂ ਆ ਗਿਆ। ਉਹਦਾ ਕਾਰਨ ਇੱਕੋ ਇੱਕ ਹੈ, ਉਹ ਬਦਲਾ ਲਊ ਭਾਵਨਾ। ਇਹਦੇ ਲਈ ਮੈਂ ਇੱਕ ਗੱਲ ਹੋਰ ਦੋ ਮਹਾਂਪੁਰਖਾਂ ਨੂੰ ਗੱਲ ਕਹਿਣਾ ਚਾਹੁੰਦਾ। ਇੱਕ ਗਿਆਨੀ ਰਘਬੀਰ ਸਿੰਘ ਜੀ ਨੂੰ, ਦੂਜੀ ਗਿਆਨੀ ਸੁਲਤਾਨ ਸਿੰਘ ਜੀ ਨੂੰ। ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ, ਨਾ ਕਿਸੇ ਪੰਥ ਨੂੰ ਕੋਈ ਸ਼ੱਕ ਆ, ਨਾ ਕਿਸੇ ਹੋਰ ਭਾਵੇਂ ਪੰਥ ਨਾਲ ਨਹੀਂ ਸੰਬੰਧਿਤ ਉਸ ਵਿਅਕਤੀ ਨੂੰ ਸ਼ੱਕ ਆ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਜੋ ਅਕਾਲ ਤਖ਼ਤ ਸਾਹਿਬ ਤੇ ਫੈਸਲਾ ਹੋਇਆ ਉਹਦੇ ਕਾਰਨ ਹਟਾਇਆ ਗਿਆ। ਉਸ ਫੈਸਲੇ ਦੇ ਜ਼ਿੰਮੇਵਾਰ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਵੀ ਸੀ। ਜੇ ਗੱਲ ਸੱਚਾਈ ਹੈ ਉਸ ਫੈਸਲੇ ਕਰਕੇ ਹਟਾਇਆ ਗਿਆ ਤੇ ਉਹਨਾਂ ਦੀ ਜ਼ਮੀਰ ਇਹ ਮੰਨਦੀ ਹੈ, ਜਿਹਨੂੰ ਸਾਰਾ ਪੰਥ ਮੰਨਦਾ ਹੈ ਕਿ ਉਸੇ ਕਰਕੇ ਹਟਾਇਆ ਗਿਆ, ਤਾਂ ਘੱਟ ਤੋਂ ਘੱਟ ਉਹਨਾਂ ਨੂੰ ਆਪਣਾ ਅਸਤੀਫਾ ਦੇ ਦੇਣਾ ਚਾਹੀਦਾ। ਜੇ ਅਕਾਲ ਤਖ਼ਤ ਦੇ ਜਥੇਦਾਰ ਦੀ ਤੇ ਜਿਹੜੇ ਅਨੰਦਪੁਰ ਸਾਹਿਬ ਦੇ ਜਥੇਦਾਰ ਆ ਉਹਨਾਂ ਦੀ ਜ਼ਮੀਰ ਵੀ ਜਾਗਦੀ ਨਹੀਂ, ਉਹ ਵੀ ਲਾਲਚਾਂ ਦੇ ਵਿੱਚ ਆ ਕੇ ਕਿਸੇ ਤਰ੍ਹਾਂ ਦੀ ਆਪਣੀ ਅਣਗਹਿਲੀ ਕਰ ਰਹੇ ਆ ਤੇ ਕਰਨਗੇ, ਤਾਂ ਉਹਨਾਂ ਨੂੰ ਵੀ ਨਤੀਜੇ ਜਿਵੇਂ ਪਹਿਲਾਂ ਗਿਆਨੀ ਗੁਰਬਚਨ ਸਿੰਘ ਨੂੰ ਪੰਥ ਨੇ ਸਰਬੱਤ ਖਾਲਸਾ ਕਰਕੇ ਨਤੀਜੇ ਭੁਗਤਾਏ, ਉਸੇ ਤਰ੍ਹਾਂ ਇਹਨਾਂ ਨੂੰ ਵੀ ਉਹਨਾਂ ਰੁਤਬਿਆਂ ਦੇ ਰਹਿਣ ਦਾ ਕੋਈ ਅਧਿਕਾਰ ਨਹੀਂ ਰਹਿਣਾ। ਕੋਈ ਸਮਾਂ ਆਏਗਾ ਇਹਨਾਂ ਨੂੰ ਇਹਨਾਂ ਰੁਤਬਿਆਂ ਤੋਂ ਜਾਣਾ ਪਵੇਗਾ। ਜੇ ਆਪਣੀ ਇੱਜ਼ਤ ਚਾਹੁੰਦੇ ਆ, ਪੰਥ ਦੇ ਵਿੱਚ ਸਤਿਕਾਰ ਚਾਹੁੰਦੇ ਆ, ਤੇ ਦੋਹਾਂ ਨੂੰ ਤੁਰੰਤ ਅਸਤੀਫੇ ਦੇ ਦੇਣੇ ਚਾਹੀਦੇ ਹੈ। ਧੰਨਵਾਦ ਜੀ।
ਬਰਾੜ ਸਾਹਿਬ, ਸਿੰਘ ਸਾਹਿਬ ਨੇ ਵੀ ਇਹ ਗੱਲ ਜਿਹੜੀ ਹੈ ਕਹੀ ਸੀ ਵੀ ਕਹਿੰਦੇ ਜਿਹੜਾ ਦੋ ਤਰੀਕ ਨੂੰ ਮੈਂ ਫੈਸਲੇ ਕੀਤੇ ਆ, ਜਿਹੜੇ ਦੋ ਤਰੀਕ ਨੂੰ ਉੱਥੇ ਫੈਸਲਾ ਅਕਾਲ ਤਖ਼ਤ ਸਾਹਿਬ ਹੋਇਆ, ਉਹ ਸਭ ਤੋਂ ਵੱਡਾ ਮੇਰਾ ਗੁਨਾਹ ਸੀ ਕਿ ਮੈਂ ਉਹਦੇ ਵਿੱਚ ਸ਼ਾਮਲ ਸੀ, ਜਿਹਦਾ ਅੱਜ ਖਮਿਆਜਾ ਉਹਨਾਂ ਨੂੰ ਭੁਗਤਣਾ ਪੈ ਰਿਹਾ।
ਇਹ ਜੋ ਸਿੰਘ ਸਾਹਿਬ ਨੇ ਕਿਹਾ ਉਹਦੇ 'ਚ ਕੋਈ ਸ਼ੱਕ ਨਹੀਂ, ਕਿਉਂਕਿ ਜੋ ਸਾਰੀ ਗੱਲ ਬਿਲਕੁਲ ਜਿਵੇਂ ਆਪਣੀ ਚਿੱਟਾ ਦਿਨ ਹੈ, ਇਸ ਤਰ੍ਹਾਂ ਸਾਫ਼ ਹੈ ਵੀ ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ। ਮੈਂ ਕਹਿੰਦਾ ਵੀ ਇਹ ਫੈਸਲਾ ਬਿਲਕੁਲ ਹੀ ਗਲਤ ਹੈ। ਇਹ ਪੰਥ ਤੇ ਪੰਜਾਬ ਦੇ ਲੋਕਾਂ ਨੇ ਪ੍ਰਵਾਨ ਨਹੀਂ ਕਰਨਾ। ਇਹ ਜਿਨ੍ਹਾਂ ਲੋਕਾਂ ਨੇ ਫੈਸਲੇ ਲਏ ਆ, ਖਾਸ ਕਰਕੇ ਜੋ ਧਾਮੀ ਸਾਹਿਬ ਪ੍ਰਧਾਨ ਆ, ਉਹਦਾ ਇੱਕ ਅਕਸ ਜਿਹੜੀਆਂ ਪੰਥਕ ਜਥੇਬੰਦੀਆਂ ਜਿਹੜੀਆਂ ਪ੍ਰਕਾਸ਼ ਸਿੰਘ ਬਾਦਲ ਦੇ ਧੜੇ ਨਾਲ ਨਹੀਂ ਸਨ, ਉਹਦੀਆਂ ਵਿਰੋਧੀ ਸਨ, ਉਹਨਾਂ ਦੇ ਵਿੱਚ ਵੀ ਇੱਕ ਚੰਗਾ ਬਣਿਆ ਹੋਇਆ ਸੀ। ਜਿੱਥੇ ਮੈਂ ਗਿਆਨੀ ਰਘਬੀਰ ਸਿੰਘ ਨੂੰ ਤੇ ਗਿਆਨੀ ਸੁਲਤਾਨ ਸਿੰਘ ਨੂੰ ਇਹ ਬੇਨਤੀ ਕੀਤੀ ਹੈ ਕਿ ਉਹ ਅਸਤੀਫੇ ਦੇਣ, ਇਹ ਉਹਨਾਂ ਦਾ ਜੇ ਅਖਲਾਕੀ ਫਰਜ਼ ਬਣਦਾ, ਸੱਚਾਈ ਹੈ ਜਿਹੜੀ ਉਹਨੂੰ ਪ੍ਰਵਾਨ ਕਰਨ, ਸੱਚਾਈ ਤੋਂ ਅੱਖਾਂ ਨਹੀਂ ਮੀਟੀਆਂ ਜਾ ਸਕਦੀਆਂ। ਇਸੇ ਤਰ੍ਹਾਂ ਜੇ ਕੋਈ ਥੋੜ੍ਹੇ ਬਹੁਤੇ ਇੱਕ ਅੱਧਾ ਕੋਈ ਅਕਾਲੀ ਬਚਿਆ, ਉਹ ਬਲਵਿੰਦਰ ਸਿੰਘ ਭੂੰਦੜ ਤੇ ਧਾਮੀ ਸਾਹਿਬ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਉਹ ਆਪਦੀ ਜ਼ਮੀਰ ਨਾ ਮਾਰਨ। ਉਹ ਪੰਥ ਦੇ ਵਿੱਚ, ਪੰਜਾਬ ਦੇ ਵਿੱਚ ਆਉਂਦੇ ਆਉਂਦੇ ਰਹਿੰਦੇ ਆ, ਜਾਂਦੇ ਰਹਿੰਦੇ ਆ, ਆਪਦੀ ਜ਼ਮੀਰ ਮਾਰ ਕੇ, ਝੂਠ ਬੋਲ ਕੇ, ਇਹਨਾਂ ਤਖਤਾਂ ਨਾਲ ਇੱਕ ਤਰ੍ਹਾਂ ਦੀ ਧੱਕੇਸ਼ਾਹੀ ਕਰਕੇ ਉਹ ਆਪ ਹੀ ਖੱਜਲ ਖੁਆਰ ਹੋਣਗੇ। ਤਖਤਾਂ ਦੀ ਇੱਜ਼ਤ ਨੂੰ ਤਖਤਾਂ ਦੇ ਜਥੇਦਾਰ ਜਿਹੜੇ ਸੱਚ ਤੇ ਖੜਨਗੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਪੰਥ ਬਹੁਤ ਬਲਵਾਨ ਹੈ। ਪੰਥ ਦੇ ਵਿੱਚ ਜਿਹੜਾ ਗੁਰੂ ਵਸਦਾ, ਪੰਥ ਦੇ ਉੱਤੇ ਗੁਰੂ ਦਾ ਹੱਥ ਹੈ। ਗੁਰੂ ਦੇ ਹੱਥ ਦੇ ਵਿਰੁੱਧ ਜੇ ਕੋਈ ਵਿਅਕਤੀ ਭਾਵੇਂ ਵੱਡੇ ਅਹੁਦੇ ਤੇ ਹੈ, ਜੇ ਕੋਈ ਕਿਸੇ ਤਰ੍ਹਾਂ ਦੀ ਅਣਗਹਿਲੀ ਜਾਂ ਉਸ ਨੂੰ ਆਪਦੇ ਸਵਾਰਥਾਂ ਲਈ ਵਰਤਣ ਦਾ ਯਤਨ ਕਰੇਗਾ, ਮੈਂ ਸਮਝਦਾ ਕਿ ਉਹਦੀ ਬੁੱਧੀ ਵਿਪਰੀਤ ਹੋ ਗਈ, ਉਹਦੀ ਮੱਤ ਮਾਰੀ ਗਈ, ਉਹਨੂੰ ਨਤੀਜੇ ਭੁਗਤਣੇ ਪੈਣਗੇ। ਮੈਂ ਸਰਦਾਰ ਬਲਵਿੰਦਰ ਸਿੰਘ ਭੁੰਦੜ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ ਕਿ ਉਹ ਅੱਜ ਤੱਕ ਸਾਰੇ ਅਕਾਲੀ ਲੀਡਰਾਂ ਤੋਂ ਘੱਟ ਵਾਦ ਵਿਵਾਦ 'ਚ ਰਹੇ ਆ। ਹੁਣ ਵੀ ਉਹਨਾਂ ਦੇ ਉੱਤੇ ਕੋਈ ਖਾਸ ਦੋਸ਼ ਨਹੀਂ ਆਇਆ। ਜੇ ਦੋਸ਼ ਲੱਗਿਆ, ਉਹ ਵੀ ਉੱਥੇ ਅਕਾਲ ਤਖਤ ਦੇ ਉੱਤੇ ਗਲਤ ਸਾਬਤ ਹੋਇਆ।
ਉਹਨਾਂ ਦੋਹਾਂ ਨੂੰ, ਧਾਮੀ ਸਾਹਿਬ ਤੇ ਬਲਵਿੰਦਰ ਸਿੰਘ ਭੁੰਦੜ ਨੂੰ ਅਸਤੀਫੇ ਦੇਣੇ ਚਾਹੀਦੇ ਹੈ, ਦੂਜੇ ਦੋਹਾਂ ਨੂੰ ਵੀ ਦੇਣੇ ਚਾਹੀਦੇ ਹੈ। ਤੇ ਜਿਹੜੇ ਸੁਧਾਰ ਲਹਿਰ ਵਾਲੇ ਬਹੁਤ ਕਾਹਲੇ ਸੀ, ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਬੜੀ ਜਲਦੀ ਬਿਆਨ ਦਿੱਤਾ ਵੀ ਸਾਨੂੰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਕੋਈ ਇਤਰਾਜ਼ ਨਹੀਂ, ਬਣ ਜਾਣਾ ਚਾਹੀਦਾ। ਬੀਬੀ ਜੰਗੀਰ ਕੌਰ ਨੇ ਵੀ ਕਿਹਾ, ਅੱਜ ਉਹਨਾਂ ਨੂੰ ਵੀ ਅਕਾਲ ਤਖਤ ਦੇ ਹੁਕਮਨਾਮੇ ਦੀ ਉਲੰਘਣਾ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਧੜੇ ਨੇ ਪ੍ਰਵਾਨ ਨਹੀਂ ਕੀਤਾ। ਉਹਨਾਂ ਦੇ ਦੋਸ਼ ਲਾਏ, ਅਕਾਲ ਤਖਤ ਸਾਹਿਬ ਨੂੰ ਚਿੱਠੀਆਂ ਲਿਖ ਰਹੇ ਵੀ ਇਹਨਾਂ ਨੂੰ ਸਜ਼ਾ ਵਧਾਈ ਜਾਵੇ, ਔਰ ਅਨੇਕਾਂ ਤਰ੍ਹਾਂ ਦੇ ਦੋਸ਼ ਉਹਨਾਂ ਦੇ ਉੱਤੇ ਲੱਗੇ ਆ। ਉਹਨਾਂ ਨੂੰ ਵੀ ਆਪਦੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ। ਮਾੜੀ ਮੋਟ ਕਿਸੇ ਬੰਦੇ ਨੂੰ ਅਣਖ ਚਾਹੀਦੀ ਹੈ, ਉਹ ਧਰਤੀ ਤੇ ਭਾਰ ਬਣ ਕੇ ਜਿਉਣ ਨਾ, ਕਿਉਂਕਿ ਕਦੇ ਉੱਧਰ ਨੂੰ ਭੱਜ ਜਾਂਦੇ ਆ, ਹੁਣ ਫਿਰ ਪਾਸੇ ਹਟ ਰਹੇ ਆ, ਕਦੇ ਭੱਜ ਗਏ ਕਦੇ ਹਟ ਗਏ। ਹੁਣ ਸੁਖਦੇਵ ਸਿੰਘ ਢੀਂਡਸੇ ਦੀ ਉਮਰ ਆ ਜਿਹੜੀ, ਉੱਪਰ ਜਾਣ ਦਾ ਉਹਦਾ ਸਮਾਂ ਨੇੜੇ ਆ, ਤੇ ਉਹ ਘੱਟ ਤੋਂ ਘੱਟ ਆਪਦਾ ਮੁੱਖ ਆ ਜਿਹੜਾ ਇਸ ਸੰਸਾਰ 'ਚ ਉੱਪਰ ਮੁੱਖ ਕਿਹਦਾ ਕਿਵੇਂ ਜਾਣਾ ਇਹ ਤਾਂ ਜਾਣਦਾ ਗੁਰੂ। ਇਹ ਵਿਅਕਤੀ ਨੂੰ ਕਿਸੇ ਨੂੰ ਕੋਈ ਕਹਿਣ ਦਾ ਅਧਿਕਾਰ ਨਹੀਂ। ਇੱਕ ਜਿਹੜਾ ਸੰਸਾਰੀ ਤੌਰ ਤੇ ਅਸੀਂ ਵਿਚਰ ਰਹੇ ਹਾਂ, ਉਹਦੇ 'ਚ ਆਪਦੇ ਮੁੱਖ ਨੂੰ ਥੋੜ੍ਹਾ ਬਹੁਤਾ ਸਾਫ਼ ਕਰਕੇ ਜਾਣ। ਹੁਣ ਉਹ ਬਜ਼ੁਰਗ ਨੂੰ ਵੀ ਮੈਂ ਕਹਿਣਾ ਚਾਹੁੰਦਾ, ਬੀਬੀ ਜੰਗੀਰ ਕੌਰ ਹੈ, ਹੋਰ ਜਿਹੜਾ ਉਹ ਸਾਰਾ ਧੜਾ ਹੈ, ਉਹ ਖੱਜਲ ਖੁਆਰ ਤੇ ਜਲੀਲ ਨਾ ਹੋਣ, ਥੋੜ੍ਹੀ ਕਣੀ ਆਪਦੀ ਅਣਖ ਨਾਲ ਜਿਉਣ। ਜੇ ਅਣਖ ਨਾਲ ਜਿਉਣਾ ਹੀ ਨਹੀਂ ਤਾਂ ਉਹ ਹੋਰ ਖੱਜਲ ਖੁਆਰ ਹੋਣਗੇ। ਧੰਨਵਾਦ ਜੀ।
ਇੱਕ ਆਖਰੀ ਸਵਾਲ ਹੈ, ਪੰਜ ਵਾਰ ਦੇ ਮੁੱਖ ਮੰਤਰੀ ਰਹੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਤੋਂ ਜਿਹੜਾ ਫਖਰੇ ਕੌਮ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਗਿਆ, ਉਹ ਵਾਪਸ ਲਿੱਤਾ ਗਿਆ ਅਕਾਲ ਤਖ਼ਤ ਸਾਹਿਬ ਵੱਲੋਂ, ਜਿਹੜੇ ਫੈਸਲਾ ਹੈ, ਤੁਹਾਨੂੰ ਲੱਗਦਾ ਕਿ ਇਹ ਵੀ ਵੱਡਾ ਕਾਰਨ ਹੈਗਾ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਿਹੜੀ ਗਾਜ਼ ਗਿਰਨੀ ਹੈ?
ਇਹ ਵੀ ਇੱਕ ਕਾਰਨ ਆ, ਸਾਰੇ ਕਾਰਨ ਜਿਹੜੇ ਉਹਨਾਂ ਨੇ ਦੋਸ਼ ਲਾਏ ਆ, ਕਿਉਂਕਿ ਫਖਰੇ ਕੌਮ ਸਰਬੱਤ ਖਾਲਸਾ 'ਚ ਲੱਖਾਂ ਬੰਦਿਆਂ ਨੇ ਪ੍ਰਕਾਸ਼ ਸਿੰਘ ਬਾਦਲ ਤੋਂ ਵਾਪਸ ਲੈ ਲਿਆ ਸੀ, ਮੱਕੜ ਸਾਹਿਬ ਤੋਂ ਵੀ ਜਿਹੜੇ ਚਲੇ ਗਏ ਸੰਸਾਰ ਤੋਂ, ਉਹਨਾਂ ਤੋਂ ਇਹ ਵਾਪਸ ਪਹਿਲਾਂ ਹੀ ਲਏ ਜਾ ਚੁੱਕੇ ਸੀ। ਤੇ ਜਿਹੜੇ ਹੁਣ ਅਕਾਲ ਤਖਤ ਸਾਹਿਬ ਦੇ ਪੰਜ ਜਥੇਦਾਰਾਂ ਨੇ, ਪੰਜ ਸਿੰਘ ਸਾਹਿਬਾਨਾਂ ਨੇ ਇਹ ਸਾਰੇ ਫੈਸਲੇ ਕੀਤੇ ਆ, ਇਹ ਸਾਰੇ ਫੈਸਲੇ ਸਰਬੱਤ ਖਾਲਸਾ 'ਚ ਹੋ ਗਏ। ਸਰਬੱਤ ਖਾਲਸਾ 'ਚ ਇਹਨਾਂ ਫੈਸਲਿਆਂ ਕਾਰਨ ਹੀ ਜਿਵੇਂ ਅੱਜ ਗਿਆਨੀ ਹਰਪ੍ਰੀਤ ਸਿੰਘ ਨੂੰ ਅਹੁਦੇ ਤੋਂ ਹਟਾਇਆ ਗਿਆ, ਸਾਡੇ ਉੱਤੇ ਅਸੀਂ ਫੈਸਲੇ ਇਹੀ ਫੈਸਲੇ ਕੀਤੇ ਜੋ ਅੱਜ ਅਕਾਲ ਤਖਤ ਸਾਹਿਬ ਤੇ ਹੋਏ ਆ। ਇਹਨਾਂ ਫੈਸਲਿਆਂ ਕਰਕੇ ਸਾਨੂੰ ਜੇਲ੍ਹਾਂ 'ਚ ਭੇਜਿਆ ਗਿਆ। ਅੱਜ ਵੀ ਸਾਡੇ ਉੱਤੇ ਦਸ ਸਾਲਾਂ ਬਾਅਦ ਵੀ ਉਹ ਦੇਸ਼ ਧਰੋਹੀ ਦੇ ਕੇਸ ਚੱਲ ਰਹੇ। ਉਹ ਫਖਰੇ ਕੌਮ ਵਾਪਸ ਲਿਆ ਸੀ, ਅੱਜ ਜੇ ਲਿਆ ਉਹਨਾਂ ਨੇ ਸਰਬੱਤ ਖਾਲਸਾ ਦੇ ਫੈਸਲਿਆਂ ਤੇ ਮੋਹਰ ਲਾਈ ਹੈ। ਇੱਕ ਸੱਚਾਈ ਹੈ, ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨੇ ਕੋਈ ਸੱਚ ਬੋਲਣ ਦਾ ਯਤਨ ਕੀਤਾ, ਭਾਵੇਂ ਅਧੂਰਾ ਸੱਚ ਸੀ, ਜਿਹੜੀ ਸਜ਼ਾ ਸੀ ਉਹ ਘੱਟ ਸੀ, ਪਰ ਇਹਦੇ ਬਾਵਜੂਦ ਵੀ ਪ੍ਰਕਾਸ਼ ਸਿੰਘ ਬਾਦਲ ਤੇ ਉਹਦਾ ਧੜਾ ਜਿਹੜਾ ਉਹ ਇੰਨੀ ਗੱਲ ਬਰਦਾਸ਼ਤ ਕਰਨ ਨੂੰ ਵੀ ਤਿਆਰ ਨਹੀਂ। ਜਿਵੇਂ ਮੈਂ ਪਹਿਲਾਂ ਕਿਹਾ, ਮੇਰੀ ਰਾਏ ਦੇ ਮੁਤਾਬਕ ਵਿਪਰੀਤ ਬੁੱਧੀ ਲੇਖ ਕਾਲੇ ਇਹਨਾਂ ਦੀ ਮੱਤ ਮਾਰੀ ਗਈ, ਇਹਨਾਂ ਨੇ ਖੱਜਲ ਖੁਆਰ ਹੋਣਾ, ਹੋਰ ਜਲੀਲ ਹੋਣਾ, ਉਹ ਜਲਾਲਤ ਵੱਲ ਵੱਧ ਰਹੇ ਜੀ। ਤੁਹਾਨੂੰ
ਅੱਛਾ, ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਸਜ਼ਾ ਮਿਲੀ ਹੈ ਅਕਾਲੀ ਦਲ, ਤੁਹਾਨੂੰ ਲੱਗਦਾ ਕਿ ਜਥੇਦਾਰ ਸਾਹਿਬ ਨੂੰ ਪੰਦਰਾਂ ਦਿਨ ਲਈ ਫਾਰਗ ਕਰਤਾ, ਹਟਾ ਦਿੱਤਾ ਸੇਵਾਵਾਂ ਤੋਂ, ਕੀ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਇਹ ਪਰਿਵਾਰ ਰਾਜਨੀਤੀ ਅੱਗੇ ਆ ਸਕੂਗਾ? ਇਸ
ਨਹੀਂ, ਉਹਦਾ ਥਾਂ ਜੇਲ੍ਹਾਂ 'ਚ ਹੈ, ਕਿਉਂਕਿ ਉਹ ਕਤਲ ਮੰਨ ਚੁੱਕਿਆ। ਜਿਹੜੀ ਦੁਨਿਆਵੀ ਅਦਾਲਤਾਂ ਦੇ ਵਿੱਚ ਉਹ ਹੁਣ ਤਾਂ ਕਿਸੇ ਗਵਾਹੀ ਦੀ ਲੋੜ ਨਹੀਂ, ਹੁਣ ਤਾਂ ਸਿਰਫ ਜੇ ਉਹਨੂੰ ਬਚਾ ਰਿਹਾ, ਉਹ ਦੋ ਬੰਦੇ ਉਹਨੂੰ ਬਚਾ ਰਹੇ ਆ, ਬਚਾ ਨਹੀਂ ਸਕਣਗੇ। ਢਾਈ ਸਾਲ ਹੋ ਗਏ, ਤਿੰਨ ਸਾਲ ਹੋਣ ਵਾਲੇ ਆ, ਤੁਸੀਂ ਇੱਕ ਵੀ ਕਾਰਵਾਈ ਨਹੀਂ ਕੀਤੀ, ਨਾ ਗੋਲੀ ਕਾਂਡ ਦੇ ਉੱਤੇ, ਨਾ ਕਿਸੇ ਦੇ ਉੱਤੇ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉੱਤੇ, ਨਾ ਕਰਪਸ਼ਨ ਦੇ ਉੱਤੇ। ਕਰਪਸ਼ਨ ਤੇ ਥਾਣੇਦਾਰ ਫੜ ਲੈਣਾ, ਮੁੰਸ਼ੀ ਫੜ ਲੈਣੇ, ਪਟਵਾਰੀ ਫੜ ਲੈਣੇ, ਇਹ ਤਾਂ ਪਹਿਲਾਂ ਵੀ ਫੜੀ ਜਾ ਰਹੇ ਸੀਗੇ। ਜਿਹੜੇ ਵੱਡੇ ਵੱਡੇ ਕੇਸ ਆ, ਜਿਵੇਂ ਇੱਕ ਸਿੰਚਾਈ ਵਿਭਾਗ ਦਾ ਕੇਸ ਸੀ, ਦੋ ਮੰਤਰੀਆਂ ਤੇ ਚਾਰ I S ਤੇ ਹੋਰ ਲੱਖਾਂ ਕਰੋੜਾਂ ਦੇ ਜਿਹੜੇ ਘਪਲੇ ਆ, ਉਹਨਾਂ ਦੇ ਉੱਤੇ, ਪੋਲੀਟੀਕਲ ਲੋਕਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕਰ ਰਹੇ। ਜੇ ਮਨਪ੍ਰੀਤ ਸਿੰਘ ਦੇ ਉੱਤੇ ਕਾਰਵਾਈ ਕੀਤੀ ਆ, ਬਹੁਤ ਛੋਟੀ ਪਲਾਟ ਵਾਲੀ, ਉਹਦੇ ਜਿਹੜੇ ਵੱਡੇ ਘਪਲੇ ਆ, ਜਿਵੇਂ ਥਰਮਲ ਪਲਾਂਟ ਦੇ ਘਪਲੇ ਆ, ਸੈਂਕੜੇ ਹਜ਼ਾਰਾਂ ਕਰੋੜਾਂ ਦੇ ਘਪਲੇ ਆ, ਉਹਨਾਂ ਤੋਂ ਨੱਪ ਰਹੇ, ਉਹ ਵੀ ਜ਼ਿੰਮੇਵਾਰ ਹੈ।
ਸੋ ਇਹ ਸਨ ਸ਼ੇਰੇ ਪੰਜਾਬ ਅਕਾਲੀ ਦਲ ਦੇ ਪ੍ਰਧਾਨ ਗੁਰਦੀਪ ਸਿੰਘ ਬਰਾੜ, ਜਿਨ੍ਹਾਂ ਨੇ ਕਿਹਾ ਕਿ ਜਿਹੜਾ ਫੈਸਲਾ ਕੀਤਾ ਗਿਆ ਅਕਾਲ ਤਖ਼ਤ ਸਾਹਿਬ ਵੱਲੋਂ, ਜਿਹੜਾ ਫੈਸਲਾ ਅਕਾਲੀ ਦਲ ਦੀ ਲੀਡਰਸ਼ਿਪ ਜਾਂ ਬਾਦਲ ਧੜੇ ਦੇ ਖਿਲਾਫ ਕੀਤਾ ਗਿਆ, ਉਹ ਕਿਤੇ ਨਾ ਕਿਤੇ ਬਾਦਲ ਧੜੇ ਨੂੰ ਮਨਜ਼ੂਰ ਨਹੀਂ ਸੀਗਾ ਤੇ ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਉੱਤੇ ਜਿਹੜੀ ਉਹ ਗਾਜ਼ ਉਹ ਗਿਰੀ ਹੈ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਬਠਿੰਡਾ।